ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ। ਜਿਵੇਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਇੱਕ ਯੋਗੀ ਦੀ ਆਤਮ ਕਥਾ ਦਾ, ਤੇ ਆਪਾਂ ਪਹੁੰਚੇ ਹੋਏ ਹਾਂ ਉਹਦੇ ਇਕਤਾਲੀਵੇਂ ਅਧਿਆਇ ਤੇ। ਤੇ ਇਹਦੇ ਵਿੱਚ ਹੁਣ ਅੱਗੇ ਆਪਾਂ ਸਿਕੰਦਰ ਦੇ ਬਾਰੇ ਜਾਣਾਂਗੇ, ਉਹਦੇ ਗੁਰੂ ਦੇ ਬਾਰੇ ਜਾਣਾਂਗੇ। ਇਹਦੇ ਵਿੱਚ ਹੁਣ ਇਹ ਜਿਹੜੀ ਹੈ ਜਾਣਕਾਰੀ, ਇਹ ਯੋਗਾਨੰਦ ਜੀ ਦੇ ਸਕੱਤਰ ਜਿਹੜੇ ਉਹਨਾਂ ਦੇ ਅਮਰੀਕਾ ਤੋਂ ਨਾਲ ਆਏ ਹੋਏ ਨੇ, ਮਿਸਟਰ ਰਾਈਟ, ਉਹ ਦੇ ਰਹੇ ਨੇਗੇ। ਉਹ ਕਹਿੰਦੇ ਸਿਕੰਦਰ ਦੇ ਅਸਫਲ ਭਾਰਤ ਹਮਲੇ 'ਚ ਸਭ ਤੋਂ ਚੰਗੀ ਗੱਲ ਜਿਹੜੀ ਹੋਈ ਸੀ ਉਹ ਇਹ ਸੀਗੀ ਵੀ ਸਿਕੰਦਰ ਦੀ ਹਿੰਦੁਸਤਾਨੀ ਯੋਗੀਆਂ ਤੇ ਸੰਤਾਂ ਮਹਾਤਮਾਵਾਂ ਦੇ ਵਿੱਚ ਬਹੁਤ ਹੀ ਡੂੰਘੀ ਦਿਲਚਸਪੀ ਸੀਗੀ, ਤੇ ਉਹ ਹਮੇਸ਼ਾ ਹੀ ਕਹਿੰਦੇ ਸੰਤਾਂ ਤੇ ਯੋਗੀਆਂ ਨਾਲ ਉਹਦੀ ਮੁਲਾਕਾਤ ਵੀ ਹੁੰਦੀ ਰਹਿੰਦੀ ਸੀ ਤੇ ਉਹਨਾਂ ਦੀ ਸੰਗਤ ਲਈ ਉਹ ਬਹੁਤ ਤਤਪਰ ਰਹਿੰਦਾ ਸੀਗਾ, ਇੱਛੁਕ ਰਹਿੰਦਾ ਸੀਗਾ। ਕਹਿੰਦੇ ਪੱਛਮ ਤੋਂ ਆ ਰਹੇ ਇਸ ਯੋਧੇ ਨੇ ਉੱਤਰੀ ਭਾਰਤ ਦੇ ਵਿੱਚ ਤਕਸ਼ਿਲਾ ਪਹੁੰਚਣ ਦੇ ਛੇਤੀ ਹੀ ਬਾਅਦ ਓਨੇਸਿਕ੍ਰਿਟੋਸ, ਜਿਹੜਾ ਕਿ ਡਾਇਜੇਨਿਸ ਦੇ ਹੈਲਨਿਕ ਮਤ ਦਾ ਇੱਕ ਸਾਧਕ ਸੀਗਾ, ਕਹਿੰਦੇ ਉਹਨੂੰ ਤਕਸ਼ਿਲਾ ਦੇ ਇੱਕ ਮਹਾਨ ਸੰਤ ਦੰਡਾਮਿਸ ਨੂੰ ਬੁਲਾਉਣ ਦੇ ਵਾਸਤੇ ਭੇਜਿਆ। ਹੁਣ ਜਾ ਕੇ ਉਹ ਜਿਹੜਾ ਇਨਿਸਿਕ੍ਰਿਟੋਸ ਹੈ, ਉਹ ਜਾ ਕੇ ਦੰਡਾਮਿਸ ਨੂੰ ਕਹਿੰਦਾ ਹੈ, ਕਹਿੰਦਾ ਸਤਿਕਾਰਯੋਗ ਬ੍ਰਾਹਮਣ ਗੁਰੂ, ਪ੍ਰਣਾਮ ਸਵੀਕਾਰ ਕਰੋ। ਕਹਿੰਦਾ ਸਰਵ ਸ਼ਕਤੀਮਾਨ ਦੇਵਤਾ ਜੀਅਸ ਦੇ ਪੁੱਤਰ ਸਿਕੰਦਰ, ਜੋ ਮਨੁੱਖਾਂ ਦੇ ਰਾਜੇ ਨੇ, ਤੁਹਾਨੂੰ ਮਿਲਣ ਲਈ ਬੁਲਾ ਰਹੇ ਨੇ। ਜੇ ਤੁਸੀਂ ਕਹਿੰਦੇ ਉਹਨਾਂ ਦਾ ਹੁਕਮ ਮੰਨ ਕੇ ਮਿਲਣ ਵਾਸਤੇ ਚੱਲੋਗੇ ਤਾਂ ਉਹ ਤੁਹਾਨੂੰ ਮੂੰਹੋਂ ਮੰਗੀਆਂ ਮੁਰਾਦਾਂ ਦੇਣਗੇ, ਤੇ ਜੇ ਤੁਸੀਂ ਜਾਣ ਤੋਂ ਇਨਕਾਰ ਕਰਤਾ ਤਾਂ ਉਹ ਤੁਹਾਡਾ ਸਿਰ ਧੜ ਤੋਂ ਅਲੱਗ ਕਰ ਦੇਣਗੇ। ਹੁਣ ਕਹਿੰਦੇ ਯੋਗੀ ਨੇ ਸਿਕੰਦਰ ਦਾ ਇਹ ਬੰਧਨਕਾਰੀ ਸੰਦੇਸ਼, ਇਹ ਧਮਕੀ ਬੜੇ ਠੰਡੇ ਦਿਮਾਗ ਨਾਲ ਸੁਣੀ। ਪਰ ਕਹਿੰਦੇ ਉਹ ਲੇਟਿਆ ਹੋਇਆ ਸੀ ਪੱਤਿਆਂ ਦੀ ਸੇਜ ਤੇ, ਤੇ ਉਹਨੇ ਸਿਰ ਚੱਕ ਕੇ ਦੇਖਿਆ ਵੀ ਨਹੀਂ। ਤੇ ਫਿਰ ਕਹਿੰਦੇ ਸ਼ਾਂਤ ਆਵਾਜ਼ ਦੇ ਵਿੱਚ ਉਹ ਜਵਾਬ ਦਿੰਦਾ ਹੈ, ਕਹਿੰਦਾ ਮੈਂ ਵੀ ਉਸੇ ਜੀਅਸ ਦਾ ਪੁੱਤਰ ਹਾਂ ਜਿਸ ਜੀਅਸ ਦਾ ਪੁੱਤਰ ਤੇਰਾ ਸਿਕੰਦਰ ਹੈ। ਸਿਕੰਦਰ ਕੋਲ ਜੋ ਕੁਛ ਹੈ ਉਹਦੇ 'ਚ ਮੈਨੂੰ ਕੁਛ ਨਹੀਂ ਚਾਹੀਦਾ। ਮੇਰੇ ਕੋਲ ਜੋ ਕੁਛ ਹੈ ਮੈਨੂੰ ਉਹਦੇ ਨਾਲ ਸੰਤੋਖ ਹੈ। ਮੈਂ ਇਹ ਵੀ ਦੇਖ ਰਿਹਾ ਕਿ ਉਹ ਆਪ ਸੈਨਾ ਲੈ ਕੇ ਸਮੁੰਦਰ ਤੇ ਧਰਤੀ ਤੇ ਨਿਰਥਕ ਹੀ ਭਟਕਦਾ ਫਿਰ ਰਿਹਾ ਹੈ, ਤੇ ਮੈਨੂੰ ਉਹਦੀ ਭਟਕਣ ਦਾ ਕੋਈ ਅੰਤ ਹੁੰਦਾ ਨਜ਼ਰ ਨਹੀਂ ਆ ਰਿਹਾ। ਜਾ ਜਾ ਕੇ ਸਿਕੰਦਰ ਨੂੰ ਕਹਿ ਦੇ, ਸ਼ਾਹਾਂ ਦਾ ਸ਼ਾਹ, ਸ਼ਹਿਨਸ਼ਾਹ ਪਰਮਾਤਮਾ ਕਦੇ ਗਲਤੀਆਂ ਤੇ ਬੇਇਨਸਾਫੀਆਂ ਦਾ ਸਿਰਜਣਹਾਰ ਨਹੀਂ ਬਣਦਾ। ਉਹ ਤਾਂ ਰੌਸ਼ਨੀ, ਸ਼ਾਂਤੀ, ਜੀਵਨ, ਪਾਣੀ, ਮਨੁੱਖੀ ਸਰੀਰ ਤੇ ਆਤਮਾ ਦਾ ਸਿਰਜਣਹਾਰ ਹੈ। ਜਦੋਂ ਮੌਤ ਮਨੁੱਖ ਨੂੰ ਉਹਦੇ ਸਰੀਰ ਤੋਂ ਆਜ਼ਾਦ ਕਰ ਦਿੰਦੀ ਹੈ ਤਾਂ ਮਨੁੱਖ ਕਿਸੇ ਬਿਮਾਰੀ ਨਾਲ ਜਕੜਿਆ ਨਹੀਂ ਰਹਿ ਜਾਂਦਾ ਤੇ ਪਰਮਾਤਮਾ ਹਰ ਇੱਕ ਮਨੁੱਖ ਨੂੰ ਆਪਣੇ ਕੋਲ ਸ਼ਰਨ ਦਿੰਦਾ ਹੈ। ਦੰਡਾਮਿਸ ਕਹਿੰਦਾ, ਮੈਂ ਸਿਰਫ ਉਸੇ ਪਰਮਾਤਮਾ ਦੇ ਚਰਨਾਂ ਸਿਰ ਝੁਕਾਉਂਦਾ ਜੋ ਹਤਿਆਰਿਆਂ ਨੂੰ ਘਿਰਣਾ ਕਰਦਾ ਹੈ ਤੇ ਕਦੇ ਵੀ ਲੜਾਈ ਵਾਸਤੇ ਪ੍ਰੇਰਿਤ ਨਹੀਂ ਕਰਦਾ। ਕਹਿੰਦੇ ਸਿਕੰਦਰ ਕੋਈ ਰੱਬ ਨਹੀਂ ਹੈਗਾ, ਕਿਉਂਕਿ ਅੰਤ ਨੂੰ ਉਹਨੇ ਵੀ ਮੌਤ ਦਾ ਸ਼ਿਕਾਰ ਬਣਨਾ ਹੈ। ਤੇ ਉਹਦੇ ਵਰਗਾ ਬੰਦਾ ਜਿਹੜਾ ਹਾਲੇ ਤੱਕ ਆਪਣੇ ਅੰਤਰਾਤਮਾ ਦੇ ਸਿੰਘਾਸਨ ਤੇ ਬਿਰਾਜਮਾਨ ਨਹੀਂ ਹੋਇਆ, ਉਹ ਇਸ ਸੰਸਾਰ ਦਾ ਮਾਲਕ ਕਿਵੇਂ ਬਣ ਸਕਦਾ ਹੈ? ਉਹ ਨਾ ਹੀ ਹਲੇ ਤੱਕ ਸਰੀਰ ਸਮੇਤ ਯਮਲੋਕ 'ਚ ਪ੍ਰਵੇਸ਼ ਕਰ ਸਕਿਆ ਹੈ, ਨਾ ਹੀ ਉਸ ਨੂੰ ਧਰਤੀ ਦੇ ਵਿਸ਼ਾਲ ਇਲਾਕਿਆਂ ਵਿੱਚੋਂ ਦੀ ਹੋ ਕੇ ਲੰਘਣ ਵਾਲੀ ਸੂਰਜ ਦੇਵਤਾ ਦੇ ਰਸਤੇ ਦਾ ਗਿਆਨ ਹੈ। ਇੱਥੋਂ ਤੱਕ ਵੀ ਬਹੁਤੇ ਦੇਸ਼ਾਂ ਦੇ ਲੋਕਾਂ ਨੇ ਤਾਂ ਉਹਦਾ ਨਾਮ ਹੀ ਨਹੀਂ ਸੁਣਿਆ ਹਲੇ ਤੱਕ। ਹੁਣ ਇਹ ਲਾਹਨਤ ਪਾਉਣ ਤੋਂ ਬਾਅਦ ਕਹਿੰਦੇ ਦੰਡਾਮਿਸ ਕਹਿੰਦਾ, ਫਿਰ ਵੀ ਉਹ ਹਲੇ ਬੋਲਦੇ ਚਲੇ ਜਾ ਰਹੇ ਨੇ। ਕਹਿੰਦੇ ਜੇ ਸਿਕੰਦਰ ਦੀਆਂ ਇੱਛਾਵਾਂ ਵਾਸ਼ਨਾਵਾਂ ਦੀ ਪੂਰਤੀ ਦੇ ਵਾਸਤੇ ਉਹਦਾ ਮੌਜੂਦਾ ਸਾਮਰਾਜ ਛੋਟਾ ਮਹਿਸੂਸ ਹੋ ਰਿਹਾ ਹੈ ਤਾਂ ਉਹਨੂੰ ਗੰਗਾ ਪਾਰ ਦੇ ਇਲਾਕੇ ਜਾਣ ਵਾਸਤੇ ਕਹੋ। ਉੱਥੇ ਉਹਨੂੰ ਇੱਕ ਇਹੋ ਜਿਹਾ ਪ੍ਰਦੇਸ਼ ਮਿਲੂਗਾ ਜੋ ਉਹਦੀਆਂ ਸੈਨਾਵਾਂ ਦੀਆਂ ਸਾਰੀਆਂ ਤ੍ਰਿਸ਼ਨਾਵਾਂ ਦੀ ਪੂਰਤੀ ਕਰ ਦੂਗਾ। ਸਿਕੰਦਰ ਦੇ ਤੋਹਫਿਆਂ ਦੇ ਵਾਅਦੇ ਕਹਿੰਦਾ ਮੇਰੇ ਲਈ ਵਿਅਰਥ ਨੇ। ਚੀਜ਼ਾਂ ਜਿਨ੍ਹਾਂ ਨੂੰ ਮੈਂ ਕੀਮਤੀ ਮੰਨਦਾ ਤੇ ਮੇਰੇ ਕੰਮ ਆਉਣ ਵਾਲੀਆਂ ਨੇ, ਉਹ ਨੇ ਦਰਖਤ ਜਿਹੜੇ ਮੈਨੂੰ ਆਸਰਾ ਦਿੰਦੇ ਨੇ, ਲਹਿਲਹਾਉਂਦੇ ਪੌਦੇ ਜਿਹੜੇ ਮੈਨੂੰ ਹਰ ਰੋਜ਼ ਖਾਣ ਲਈ ਫਲ ਦਿੰਦੇ ਨੇ, ਪਾਣੀ ਜਿਹੜਾ ਮੇਰੀ ਪਿਆਸ ਬੁਝਾਉਂਦਾ ਹੈ। ਕਹਿੰਦੇ ਫਿਕਰਾਂ ਨਾਲ ਇਕੱਠੀ ਕੀਤੀ ਦੌਲਤ ਜਮ੍ਹਾਂ ਕਰਨ ਵਾਲੇ ਦਾ ਸਤਿਆਨਾਸ਼ ਦਾ ਕਾਰਨ ਬਣਦੀ ਹੈ ਤੇ ਉਹਦੇ ਨਾਲ ਹਮੇਸ਼ਾ ਦੁੱਖ ਤੇ ਕਲੇਸ਼ ਮਿਲਦਾ ਹੈ। ਸਾਰੇ ਦੌਲਤਮੰਦ ਅਗਿਆਨੀ ਇਸੇ ਦੁੱਖ ਤੇ ਸੰਤਾਪ ਨਾਲ ਮਰਦੇ ਨੇ। ਤੇ ਜਿੱਥੋਂ ਤੱਕ ਕਹਿੰਦੇ ਮੇਰਾ ਸਵਾਲ ਹੈ, ਮੈਂ ਜੰਗਲ ਦੇ ਪੱਤਿਆਂ ਤੇ ਸੌਣਾ, ਰਖਵਾਲੀ ਕਰਨ ਵਾਸਤੇ ਕੋਈ ਵੀ ਚੀਜ਼ ਮੇਰੇ ਕੋਲੇ ਹੈ ਨਹੀਂ, ਇਸ ਲਈ ਮੈਂ ਸੁੱਖ ਤੇ ਸ਼ਾਂਤੀ ਦੀ ਨੀਂਦ ਬੇਫਿਕਰ ਹੋ ਕੇ ਸੌਣਾ। ਜੇ ਮੇਰੇ ਕੋਲ ਕੋਈ ਰਾਖੀ ਕਰਨ ਯੋਗ ਚੀਜ਼ ਹੋਊ ਤਾਂ ਉਹਦੀ ਰਖਵਾਲੀ ਦੀ ਚਿੰਤਾ ਮੇਰੀ ਨੀਂਦ ਉਡਾ ਦਊ। ਜੋ ਮੈਨੂੰ ਚਾਹੀਦਾ ਹੈ, ਧਰਤੀ ਮਾਤਾ ਮੇਰੀ ਹਰ ਜ਼ਰੂਰਤ ਪੂਰੀ ਕਰਦੀ ਹੈ। ਜਿਸ ਤਰ੍ਹਾਂ ਮਾਂ ਆਪਣੇ ਬੱਚੇ ਨੂੰ ਦੁੱਧ ਪਿਲਾਉਂਦੀ ਹੈ, ਕਿਸੇ ਚੀਜ਼ ਦਾ ਕੋਈ ਫਿਕਰ ਨਾ ਹੋਣ ਕਰਕੇ ਮੈਂ ਜਦੋਂ ਵੀ ਚਾਹਾਂ ਉੱਥੇ ਜਾ ਸਕਦਾ।
ਤੇ ਜੇ ਸਿਕੰਦਰ ਮੇਰਾ ਸਿਰ ਕਹਿੰਦੇ ਧੜ ਨਾਲੋਂ ਅੱਡ ਵੀ ਕਰ ਦੇ, ਤਾਂ ਵੀ ਮੇਰੀ ਆਤਮਾ ਨੂੰ ਉਹ ਕਦੇ ਨਸ਼ਟ ਨਹੀਂ ਕਰ ਸਕਦਾ। ਮੇਰਾ ਸ਼ਾਂਤ ਸਿਰ ਤੇ ਸਥਿਰ ਸਰੀਰ ਇੱਕ ਫਟੇ ਹੋਏ ਕੱਪੜੇ ਵਾਂਗ ਉਸ ਧਰਤੀ ਤੇ ਪਿਆ ਰਹੂਗਾ ਜਿਸ ਧਰਤੀ ਦੇ ਤੱਤਾਂ ਤੋਂ ਇਹ ਸਰੀਰ ਬਣੇ ਹੈ। ਤੇ ਮੈਂ ਆਤਮਾ ਬਣ ਕੇ ਉਸ ਪਰਮਾਤਮਾ ਕੋਲ ਪਹੁੰਚ ਜਾਊਂਗਾ ਜਿਸ ਪਰਮਾਤਮਾ ਨੇ ਸਾਨੂੰ ਇਸ ਹੱਡ ਮਾਸ ਦੇ ਸਰੀਰ 'ਚ ਬੰਦ ਕਰਕੇ ਇਸ ਧਰਤੀ ਤੇ ਇਹ ਦੇਖਣ ਲਈ ਭੇਜਿਆ ਹੈ ਵੀ ਅਸੀਂ ਧਰਤੀ ਉੱਪਰ ਆ ਕੇ ਉਹਦੇ ਹੁਕਮਾਂ ਦੀ ਪਾਲਣਾ ਕਰਦੇ ਹਾਂ ਜਾਂ ਨਹੀਂ। ਜਦੋਂ ਅਸੀਂ ਕਹਿੰਦੇ ਇੱਥੇ ਦੇ ਫਰਜ਼ ਪੂਰੇ ਕਰਕੇ ਉਹਦੇ ਕੋਲ ਵਾਪਸ ਜਾਵਾਂਗੇ ਤਾਂ ਉਹ ਸਾਡੇ ਕੀਤੇ ਗਏ ਕੰਮਾਂ ਦਾ ਲੇਖਾ ਜੋਖਾ ਕਰੂਗਾ। ਦੀਨ ਦੁਖੀਆਂ ਦੀਆਂ ਆਹਾਂ ਹੀ ਅਤਿਆਚਾਰੀਆਂ ਦੇ ਵਾਸਤੇ ਦੰਡ ਦਾ ਵਿਧਾਨ ਬਣਦੀਆਂ ਨੇ। ਸਿਕੰਦਰ ਧਮਕੀਆਂ ਨਾਲ ਉਹਨਾਂ ਨੂੰ ਡਰਾਵੇ ਜੋ ਮੌਤ ਤੋਂ ਡਰਦੇ ਨੇ ਤੇ ਧਨ ਦੌਲਤ ਦੀ ਇੱਛਾ ਰੱਖਦੇ ਨੇ। ਬ੍ਰਾਹਮਣਾਂ ਦੇ ਅੱਗੇ ਉਹਦੇ ਸਾਰੇ ਅਸਤਰ ਸ਼ਸਤਰ ਫੇਲ ਨੇ। ਨਾ ਤਾਂ ਸਾਨੂੰ ਸੋਨੇ ਨਾਲ ਮੋਹ ਹੈ ਤੇ ਨਾ ਹੀ ਮੌਤ ਦਾ ਕੋਈ ਡਰ ਹੈ। ਇਸ ਲਈ ਜਾਓ ਤੇ ਸਿਕੰਦਰ ਨੂੰ ਕਹਿ ਦਿਓ, ਦੰਡਾਮਿਸ ਨੂੰ ਤੇਰੀ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਇਸ ਵਾਸਤੇ ਉਹ ਤੇਰੇ ਕੋਲ ਆਊਗਾ ਵੀ ਨਹੀਂ। ਤੇ ਜੇ ਤੂੰ ਦੰਡਾਮਿਸ ਤੋਂ ਕੁਝ ਲੈਣਾ ਹੈ ਤਾਂ ਤੈਨੂੰ ਹੀ ਉਹਦੇ ਕੋਲ ਚੱਲ ਕੇ ਆਪ ਜਾਣਾ ਪਊਗਾ। ਹੁਣ ਕਹਿੰਦੇ ਓਨੀਸਿਕ੍ਰਿਟੋਸ ਨੇ ਦੰਡਾਮਿਸ ਦੇ ਸ਼ਬਦਾਂ 'ਚ ਉਹਦਾ ਸੁਨੇਹਾ ਉਵੇਂ ਜਿਵੇਂ ਕਿ ਉਹਨੇ ਕਿਹਾ ਸੀ ਉਦਾਂ ਹੀ ਜਾ ਕੇ ਉਹਨੇ ਸਿਕੰਦਰ ਨੂੰ ਸੁਣਾ ਦਿੱਤਾ। ਸਿਕੰਦਰ ਕਹਿੰਦੇ ਬਹੁਤ ਹੀ ਧਿਆਨਪੂਰਵਕ ਉਹਦਾ ਸੁਨੇਹਾ ਸੁਣਦਾ ਰਿਹਾ ਤੇ ਉਹਦੇ ਮਨ 'ਚ ਕਹਿੰਦੇ ਦੰਡਾਮਿਸ ਦੇ ਦਰਸ਼ਨ ਕਰਨ ਦੀ ਇੱਛਾ ਪਹਿਲਾਂ ਨਾਲੋਂ ਵੀ ਜ਼ਿਆਦਾ ਹੁਣ ਗਹਿਰੀ ਹੋ ਗਈ। ਕਹਿੰਦੇ ਦੰਡਾਮਿਸ ਬੇਸ਼ੱਕ ਬੁੜਾ ਹੋ ਗਿਆ ਸੀ ਤੇ ਹਮੇਸ਼ਾ ਨਗਨ ਅਵਸਥਾ 'ਚ ਰਹਿੰਦਾ ਸੀ, ਪਰ ਉਹ ਇੱਕੋ ਇੱਕ ਵਿਰੋਧੀ ਸੀ ਜਿਹੜਾ ਕਈ ਰਾਸ਼ਟਰਾਂ ਦੇ ਵਿਜੇਤਾ ਤੇ ਭਾਰੀ ਪੈ ਰਿਹਾ ਸੀ। ਹੁਣ ਕਹਿੰਦੇ ਸਿਕੰਦਰ ਨੇ ਅਨੇਕਾਂ ਬ੍ਰਾਹਮਣ ਤਪਸਵੀਆਂ ਨੂੰ ਤਕਸ਼ਲਾ ਬੁਲਾਇਆ, ਜਿਹੜੇ ਦਾਰਸ਼ਨਿਕ ਸਵਾਲਾਂ ਦੇ ਭਾਵਪੂਰਨ ਉੱਤਰ ਦੇਣ ਵਾਸਤੇ ਮਸ਼ਹੂਰ ਸੀਗੇ। ਪਲੂਟਾਰਕ ਨੇ ਕਹਿੰਦੇ ਉਸ ਬਹਿਸ ਦਾ ਵਿਸਥਾਰਪੂਰਵਕ ਵਰਣਨ ਕੀਤਾ ਹੈ ਤੇ ਸਾਰੇ ਸਵਾਲ ਖੁਦ ਸਿਕੰਦਰ ਨੇ ਕੀਤੇ ਸੀਗੇ ਇਹ ਬ੍ਰਾਹਮਣਾਂ ਨੂੰ। ਉਹ ਕਹਿੰਦਾ ਕਿੰਨਿਆਂ ਦੀ ਗਿਣਤੀ ਜ਼ਿਆਦੇ ਹੈ, ਜਿਉਂਦਿਆਂ ਦੀ ਜਾਂ ਮੁਰਦਿਆਂ ਦੀ? ਤਾਂ ਜਵਾਬ ਆਇਆ ਜਿਉਂਦਿਆਂ ਦੀ, ਕਿਉਂਕਿ ਮੁਰਦਿਆਂ ਦਾ ਤਾਂ ਵਜੂਦ ਹੀ ਨਹੀਂ। ਤੇ ਅਗਲਾ ਸਵਾਲ ਕੀਤਾ ਸਿਕੰਦਰ ਨੇ, ਵੱਡੇ ਪ੍ਰਾਣੀ ਕਿੱਥੇ ਹੁੰਦੇ ਨੇ, ਧਰਤੀ ਤੇ ਜਾਂ ਸਮੁੰਦਰ 'ਚ? ਤਾਂ ਜਵਾਬ ਆਇਆ ਧਰਤੀ ਤੇ, ਕਿਉਂਕਿ ਸਮੁੰਦਰ ਵੀ ਧਰਤੀ ਦਾ ਹੀ ਹਿੱਸਾ ਹੈ।
ਤੇ ਅਗਲਾ ਸਵਾਲ ਕੀਤਾ, ਸਭ ਤੋਂ ਚਲਾਕ ਜਾਨਵਰ ਕੌਣ ਹੈ? ਤਾਂ ਜਵਾਬ ਮਿਲਿਆ, ਮਨੁੱਖ ਦਾ ਹਾਲੇ ਤੱਕ ਜਿਸ ਨਾਲ ਵਾਹ ਨਹੀਂ ਪਿਆ। ਮਤਲਬ ਮਨੁੱਖ ਹਮੇਸ਼ਾ ਅਗਿਆਤ ਤੋਂ ਡਰਦਾ ਹੈ। ਅਗਲਾ ਸਵਾਲ ਸੀ, ਪਹਿਲਾਂ ਕੀ ਸੀ, ਦਿਨ ਜਾਂ ਰਾਤ? ਤਾਂ ਜਵਾਬ ਆਇਆ, ਦਿਨ ਇੱਕ ਦਿਨ ਪਹਿਲਾਂ ਬਣਿਆ ਸੀ। ਹੁਣ ਇਹ ਸੁਣ ਕੇ ਸਿਕੰਦਰ ਦੇ ਚਿਹਰੇ ਤੇ ਕਹਿੰਦੇ ਹੈਰਾਨੀ ਪੈਦਾ ਹੋ ਗਈ। ਤਾਂ ਬ੍ਰਾਹਮਣ ਕਹਿੰਦਾ, ਅਸੰਭਵ ਸਵਾਲਾਂ ਦੇ ਜਵਾਬ ਵੀ ਅਸੰਭਵ ਹੀ ਹੁੰਦੇ ਨੇ। ਤੇ ਹੁਣ ਅਗਲਾ ਸਵਾਲ ਕੀਤਾ ਫਿਰ ਸਿਕੰਦਰ ਨੇ, ਕਹਿੰਦਾ ਮਨੁੱਖ ਸਾਰਿਆਂ ਦਾ ਹਰਮਨ ਪਿਆਰਾ ਕਿਵੇਂ ਬਣ ਸਕਦਾ ਹੈ? ਤਾਂ ਉਹਨੇ ਜਵਾਬ ਦਿੱਤਾ, ਜੇ ਉਹ ਅਤਿਅੰਤ ਸ਼ਕਤੀਸ਼ਾਲੀ ਹੁੰਦਿਆਂ ਹੋਇਆਂ ਵੀ ਦੂਜਿਆਂ ਦੇ ਮਨ 'ਚ ਆਪਣੇ ਪ੍ਰਤੀ ਡਰ ਨਾ ਪੈਦਾ ਕਰੇ। ਅਗਲਾ ਸਵਾਲ ਕਿ ਕਿਹੜੇ ਕੰਮ ਨਾਲ ਮਨੁੱਖ ਦੇਵਤਾ ਬਣ ਸਕਦਾ ਹੈ? ਤਾਂ ਜਵਾਬ ਆਇਆ, ਜੋ ਕੰਮ ਮਨੁੱਖ ਵਾਸਤੇ ਕਰਨਾ ਅਸੰਭਵ ਹੈ, ਜੇ ਉਹ ਉਹਨੂੰ ਕਰਕੇ ਦਿਖਾ ਦੇਵੇ। ਤੇ ਅਗਲਾ ਸਵਾਲ ਕੀਤਾ, ਜੀਵਨ ਤੇ ਮੌਤ ਚੋਂ ਤਾਕਤਵਰ ਕੌਣ ਹੈ? ਤਾਂ ਜਵਾਬ ਸੀ ਜੀਵਨ, ਕਿਉਂਕਿ ਇਹ ਇੰਨੇ ਸਾਰੇ ਪਾਪਾਂ ਨੂੰ ਸਹਿਣ ਕਰ ਸਕਦਾ ਹੈ। ਹੁਣ ਅੱਗੇ ਉਹ ਦੱਸਦੇ ਨੇ, ਕਹਿੰਦੇ ਸਿਕੰਦਰ ਭਾਰਤ ਚੋਂ ਇੱਕ ਸੱਚੇ ਯੋਗੀ ਨੂੰ ਆਪਣਾ ਗੁਰੂ ਬਣਾ ਕੇ ਆਪਣੇ ਨਾਲ ਲੈ ਕੇ ਜਾਣ 'ਚ ਸਫਲ ਹੋ ਗਿਆ। ਤੇ ਉਸ ਯੋਗੀ ਦਾ ਨਾਮ ਸੀ ਕਲਿਆਣ, ਜਿਹਨੂੰ ਯੂਨਾਨੀ ਲੋਕ ਕਾਲਾਨੋਸ ਕਹਿਣ ਲੱਗੇ। ਤੇ ਉਹ ਕਹਿੰਦੇ ਸਿਕੰਦਰ ਨਾਲ ਫਾਰਸ ਤੱਕ ਗਿਆ। ਤੇ ਉੱਥੇ ਇੱਕ ਪਿੰਡ ਸੀ ਸੂਸਾ ਨਾਂ ਦਾ, ਉੱਥੇ ਇੱਕ ਮੁਕੱਰਰ ਕੀਤੇ ਹੋਏ ਦਿਨ ਸਾਰੇ ਯੂਨਾਨੀ ਸੈਨਾ ਦੀਆਂ ਅੱਖਾਂ ਦੇ ਸਾਹਮਣੇ ਕਹਿੰਦੇ ਜਲਦੀ ਚਿਤਾ 'ਚ ਪ੍ਰਵੇਸ਼ ਕਰਕੇ ਉਹਨੇ ਆਪਣਾ ਬਿਰਧ ਸਰੀਰ ਤਿਆਗ ਦਿੱਤਾ। ਇਤਿਹਾਸਕਾਰ ਕਹਿੰਦੇ ਲਿਖਦੇ ਨੇ ਵੀ ਯੂਨਾਨੀ ਸੈਨਿਕਾਂ ਦੀ ਹੈਰਾਨੀ ਦਾ ਕੋਈ ਟਿਕਾਣਾ ਨਹੀਂ ਰਿਹਾ ਜਦੋਂ ਉਹਨਾਂ ਨੇ ਦੇਖਿਆ ਵੀ ਉਸ ਜੋਗੀ ਨੂੰ ਨਾ ਤਾਂ ਕੋਈ ਸਰੀਰਕ ਕਸ਼ਟ ਦਾ ਡਰ ਸੀ, ਨਾ ਮੌਤ ਦਾ ਭੈ। ਤੇ ਅੱਗ ਦੀਆਂ ਲਾਟਾਂ ਤੇ ਜਲਦੇ ਹੋਏ ਉਹ ਇੱਕ ਮਿੰਟ ਵਾਸਤੇ ਵੀ ਆਪਣੀ ਥਾਂ ਤੋਂ ਭੋਰਾ ਭਰ ਨਹੀਂ ਹਿੱਲਿਆ। ਚਿਤਾ 'ਚ ਪ੍ਰਵੇਸ਼ ਕਰਨ ਤੋਂ ਪਹਿਲਾਂ ਕਾਲਾਨੋਸ ਨੇ ਆਪਣੇ ਬਹੁਤ ਸਾਰੇ ਕਹਿੰਦੇ ਸੰਗੀ ਸਾਥੀਆਂ ਤੋਂ ਗਲੇ ਲਾ ਕੇ ਵਿਦ ਵਿਦਾਈ ਲਈ ਸੀਗੀ, ਪਰ ਕਹਿੰਦੇ ਸਿਕੰਦਰ ਤੋਂ ਉਹਨੇ ਵਿਦਾਈ ਨਹੀਂ ਲਈ। ਤੇ ਸਿਕੰਦਰ ਨੂੰ ਸਿਰਫ ਉਹਨੇ ਇੰਨਾ ਕਿਹਾ ਵੀ ਮੈਂ ਬਾਅਦ 'ਚ ਤੁਹਾਨੂੰ ਬੇਬੀਲੋਨ 'ਚ ਮਿਲੂੰਗਾ। ਹੁਣ ਅੱਗੇ ਉਹ ਦੱਸਦੇ ਨੇ ਵੀ ਸਿਕੰਦਰ ਜਦੋਂ ਫਾਰਸ ਤੋਂ ਅੱਗੇ ਵਧਿਆ ਤੇ ਇੱਕ ਸਾਲ ਬਾਅਦ ਉਹ ਪਹੁੰਚਿਆ ਬੇਬੀਲੋਨ, ਤੇ ਉੱਥੇ ਬੇਬੀਲੋਨ ਦੇ ਵਿੱਚ ਜਾ ਕੇ ਉਹਦੀ ਮੌਤ ਹੋ ਗਈ ਸੀਗੀ ਫਿਰ ਸਿਕੰਦਰ ਦੀ। ਹੁਣ ਇੱਥੇ ਉਹ ਦੱਸਦੇ ਨੇ ਵੀ ਹਿੰਦੂ ਗੁਰੂ ਦਾ ਭਵਿੱਖਬਾਣੀ ਕਰਨ ਦਾ ਇਹ ਆਪਣਾ ਹੀ ਤਰੀਕਾ ਸੀਗਾ, ਵੀ ਉਹਦਾ ਮਤਲਬ ਸੀ ਉਹ ਜ਼ਿੰਦਗੀ ਤੇ ਮੌਤ ਦੇ ਵਿੱਚ ਇਕੱਠੇ ਰਹਿਣਗੇ। ਤੇ ਅੱਗੇ ਉਹ ਦੱਸਦੇ ਨੇ, ਕਹਿੰਦੇ ਮੈਸੂਰ ਜਿਹੜੀ ਰਿਆਸਤ ਹੈ ਉਹ ਸਿੱਧ ਪੁਰਸ਼ਾਂ ਦੀ ਯਾਦ ਦਿਵਾਉਂਦੀ ਹੈ। ਤੇ ਇੱਕ ਹੋਰ ਕਹਿੰਦੇ ਉੱਥੇ ਸਿੱਧ ਪੁਰਸ਼ ਹੋਏ ਸੀਗੇ ਥਾਉ ਮਾਨਵਰ, ਜਿਨ੍ਹਾਂ ਨੇ ਕਹਿੰਦੇ ਬਹੁਤ ਹੀ ਸੋਹਣੀ ਚੁਣੌਤੀਪੂਰਨ ਕਵਿਤਾ ਲਿਖੀ।
ਤੇ ਉਹ ਕਵਿਤਾ ਵੀ ਸਾਥੀਓ ਮੈਂ ਇੱਥੇ ਜ਼ਰੂਰ ਪੜ੍ਹਨਾ ਚਾਹੂੰਗੀ। ਤੁਸੀਂ ਇੱਕ ਮਦਮਸਤ ਹਾਥੀ ਨੂੰ ਕਾਬੂ ਕਰ ਸਕਦੇ ਹੋ। ਕਹਿੰਦੇ ਤੁਸੀਂ ਰਿੱਛ ਤੇ ਬਾਘ ਦਾ ਮੂੰਹ ਬੰਦ ਕਰ ਸਕਦੇ ਹੋ, ਸ਼ੇਰ ਦੀ ਸਵਾਰੀ ਕਰ ਸਕਦੇ ਹੋ, ਸੱਪ ਨਾਲ ਖੇਡ ਸਕਦੇ ਹੋ। ਤੁਸੀਂ ਕਿਸੇ ਵੀ ਧਾਤੂ ਨੂੰ ਸੋਨੇ 'ਚ ਬਦਲ ਸਕਦੇ ਹੋ, ਦੇਵਤਿਆਂ ਨੂੰ ਆਪਣਾ ਦਾਸ ਬਣਾ ਸਕਦੇ ਹੋ, ਸਦਾ ਜਵਾਨ ਬਣੇ ਰਹਿ ਸਕਦੇ ਹੋ, ਪਾਣੀ ਤੇ ਚੱਲ ਸਕਦੇ ਹੋ। ਪਰ ਮਨ ਦਾ ਕਾਬੂ ਕਰਨਾ ਸਭ ਤੋਂ ਜ਼ਿਆਦਾ ਸ਼੍ਰੇਸ਼ਟ ਹੈ ਤੇ ਸਭ ਤੋਂ ਜ਼ਿਆਦਾ ਔਖਾ ਹੈ। ਤੇ ਅੱਗੇ ਉਹ ਲਿਖਦੇ ਨੇ ਕਿ ਭਾਰਤ ਦੇ ਦੱਖਣੀ ਸਿਰੇ ਤੇ ਅਤਿਅੰਤ ਉਪਜਾਊ ਧਰਤੀ ਦੀ ਸੁੰਦਰ ਰਿਆਸਤ ਹੈ ਇੱਕ ਟਰਾਵਨਕੋਰ, ਜਿੱਥੇ ਆਵਾਜਾਈ ਦਾ ਮੁੱਖ ਸਾਧਨ ਆਮ ਤੌਰ ਤੇ ਨਹਿਰਾਂ ਤੇ ਦਰਿਆ ਨੇ। ਤੇ ਪਿਛਲੇ ਸਮਿਆਂ 'ਚ ਛੋਟੇ-ਛੋਟੇ ਸੂਬਿਆਂ ਨੂੰ ਟਰਾਵਨਕੋਰ 'ਚ ਮਿਲਾਉਣ ਵਾਸਤੇ ਹੋਈਆਂ ਲੜਾਈਆਂ 'ਚ ਪਾਪ ਹੋਏ ਹੋਣਗੇ ਤੇ ਉਹਨੇ ਪਾਪਾਂ ਦੀ ਕਹਿੰਦੇ ਰਾਜ ਪਰਿਵਾਰ 'ਚ ਪ੍ਰਾਸ਼ਚਿਤ ਕਰਨ ਦੀ ਵੰਸ਼ ਪਰੰਪਰਾ ਦੇ ਅਨੁਸਾਰ ਉੱਥੋਂ ਦਾ ਜਿਹੜਾ ਮਹਾਰਾਜਾ ਹੈ ਹਰ ਸਾਲ ਲਗਾਤਾਰ ਛਪੰਜਾ ਦਿਨ ਹਰ ਰੋਜ਼ ਤਿੰਨ ਵਾਰ ਮੰਦਰ ਜਾ ਕੇ ਵੇਦ ਮੰਤਰਾਂ ਤੇ ਸਤੋਤਰਾਂ ਦਾ ਪਾਠ ਸੁਣਦਾ ਹੈ। ਤੇ ਇਸ ਪ੍ਰਾਸ਼ਚਿਤ ਦੀ ਰਸਮ ਦੀ ਜਿਹੜੀ ਸਮਾਪਤੀ ਹੈ ਉਹ ਲਕਸ਼ਦੀਪ ਉਤਸਵ ਜਾਂ ਮੰਦਰ ਦੇ ਵਿੱਚ ਇੱਕ ਲੱਖ ਦੀਵੇ ਜਗਾ ਕੇ ਕਹਿੰਦੇ ਹੁੰਦੀ ਹੈ। ਤਾਂ ਸਾਥੀਓ, ਇਹ ਸੀਗਾ ਆਪਣਾ ਅੱਜ ਦਾ ਸਵਾਧਿਆਇ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਮੈਨੂੰ ਇੰਨੀ ਸ਼ਾਂਤੀ ਨਾਲ ਪਿਆਰ ਨਾਲ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜੇ ਤੁਹਾਨੂੰ ਮੇਰਾ ਸਵਾਧਿਆਇ ਚੰਗਾ ਲੱਗਦਾ ਹੈ ਤਾਂ ਕਿਰਪਾ ਕਰਕੇ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਹਾਈਪ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ ਦਾ। ਜਲਦੀ ਹੀ ਆਪਾਂ ਫੇਰ ਮਿਲਦੇ ਹਾਂ ਅਗਲੇ ਵੀਡੀਓ।